ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Senior Punjab TV, ਮੈਂ ਤੁਹਾਡੇ ਨਾਲ ਸਿਮਰਜੀਤ ਸਿੰਘ। ਬੇਹੱਦ ਅਹਿਮ ਦੋ ਖਬਰਾਂ, ਜਿਹੜੀ ਪਹਿਲੀ ਵੱਡੀ ਖਬਰ ਹੈ ਉਹ ਜੁੜੀ ਹੋਈ ਹੈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਤੇ ਦੂਜੀ ਵੱਡੀ ਖਬਰ ਜਿਹੜੀ ਜੁੜੀ ਹੋਈ ਹੈ ਅਕਾਲੀ ਦਲ ਦੇ ਬਹੁਤ ਹੀ ਵੱਡੇ ਲੀਡਰ ਬਿਕਰਮ ਸਿੰਘ ਮਜੀਠੀਆ ਕੇਸ ਦੇ ਨਾਲ। ਉਹਨਾਂ ਵਿੱਚ ਕੁਝ ਅਪਡੇਟਸ ਹੋਈਆਂ ਨੇ, ਉਹ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਸ਼ੁਰੂਆਤ ਕਰ ਲੈਂਦੇ ਹਾਂ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਕੇਸ ਤੋਂ। ਅੰਮ੍ਰਿਤਪਾਲ ਸਿੰਘ ਖਾਲਸਾ ਦੇ ਵੱਲੋਂ ਬਜਟ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਨੂੰ ਲੈ ਕੇ ਉਹਨਾਂ ਦੇ ਵੱਲੋਂ ਇੱਕ ਪਟੀਸ਼ਨ ਦਾਖਲ ਕੀਤੀ ਗਈ ਸੀ। ਹਾਲਾਂਕਿ ਉਸ ਨੂੰ ਲੈ ਕੇ ਪਿਛਲੀ ਦਿਨੀ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਇੱਕ ਨੋਟਿਸ ਜਾਰੀ ਕਰਕੇ 7 ਦਿਨਾਂ ਦੇ ਅੰਦਰ ਅੰਦਰ ਜਵਾਬ ਦਾਖਲ ਕਰਨ ਨੂੰ ਕਿਹਾ ਸੀ। ਪਰ ਇੱਕ ਹੋਰ ਵੱਡਾ ਮਸਲਾ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਲੈ ਕੇ ਚੱਲ ਰਿਹਾ, ਉਸ ਤੇ ਅੱਜ ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਾਣਕਾਰੀ ਇਸ ਕਰਕੇ ਸਾਂਝੀ ਕਰਨੀ ਹੈ ਕਿ ਉਹਦੇ ਵਿੱਚ ਕੁਝ ਅਪਡੇਟ ਹੋਇਆ ਹੈ। ਦਰਅਸਲ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਨੂੰ ਲੈ ਕੇ ਜੋ ਪਟੀਸ਼ਨ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਵੱਲੋਂ ਲਗਾਈ ਗਈ ਸੀ, ਉਸ ਤੇ ਇੱਕ ਅਹਿਮ ਜਾਣਕਾਰੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਜੋ ਪਟੀਸ਼ਨ ਸੀ, ਇਸ ਤੋਂ ਇਲਾਵਾ ਇੱਕ ਅਹਿਮ ਪਟੀਸ਼ਨ ਹੋਰ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਗਈ ਸੀ, ਜਿਸ ਤੇ ਸਾਫ਼ ਤੌਰ ਤੇ ਕਿਹਾ ਗਿਆ ਸੀ ਕਿ ਜੋ ਪਿਛਲੇ ਸਾਲ ਅਪ੍ਰੈਲ ਮਹੀਨੇ 'ਚ ਤੀਜੀ ਵਾਰ NSA ਅੰਮ੍ਰਿਤਪਾਲ ਸਿੰਘ ਖਾਲਸਾ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਨੇ, ਉਹਨਾਂ ਤੇ ਲਾਈ ਗਈ ਸੀ, ਉਸ ਦਾ ਆਧਾਰ ਆਖਰਕਾਰ ਹੈ ਕੀ ਸੀ, ਕਿਹੜੇ ਤੱਥਾਂ ਦੇ ਆਧਾਰ ਤੇ, ਕਿਹੜੀ ਰਿਪੋਰਟਾਂ ਦੇ ਆਧਾਰ ਤੇ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਉੱਤੇ ਤੀਜੀ ਵਾਰ NSA ਲਾਈ ਗਈ ਸੀ ਔਰ ਉਸ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤੇ ਗਏ ਸੀ। ਪੰਜਾਬ ਸਰਕਾਰ ਵੱਲੋਂ ਇੱਕ ਜਵਾਬ ਹਾਈ ਕੋਰਟ ਦੇ ਵਿੱਚ ਦੇ ਦਿੱਤਾ ਗਿਆ ਸੀ ਲਿਖਤੀ ਤੌਰ ਤੇ, ਔਰ ਜਿਸ ਤੋਂ ਬਾਅਦ ਵਕੀਲਾਂ ਵੱਲੋਂ ਉਸ ਨੂੰ ਪੜ੍ਹਨ ਦਾ ਸਮਾਂ ਮੰਗਿਆ ਗਿਆ ਸੀ। ਪਰ ਜੋ ਇੱਕ ਅਹਿਮ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਸ ਪੂਰੇ ਮਾਮਲੇ ਨੂੰ ਲੈ ਕੇ ਅੱਜ ਸੁਣਵਾਈ ਹੋਣੀ ਹੈ ਔਰ ਇਸ ਤੋਂ ਇਲਾਵਾ ਨਾਲ ਦੀ ਨਾਲ ਜਿਹੜਾ ਸੈਸ਼ਨ ਜੋ ਕੱਲ੍ਹ ਤੋਂ ਸ਼ੁਰੂ ਹੋਣ ਜਾ ਰਿਹਾ ਹੈ, ਕਿਉਂਕਿ 27 ਤਰੀਕ ਅੱਜ ਜਨਵਰੀ ਹੋ ਚੁੱਕੀ ਹੈ ਤੇ 28 ਜਨਵਰੀ ਤੋਂ ਬਜਟ ਸੈਸ਼ਨ ਸ਼ੁਰੂ ਹੋਣ ਜਾ ਰਿਹਾ। ਉਸ ਬਜਟ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਨੂੰ ਲੈ ਕੇ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਉਸ ਬਜਟ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਯੈਸ ਕਿਹਾ ਜਾਂਦਾ ਹੈ ਜਾਂ ਨੋ ਕਿਹਾ ਜਾਂਦਾ ਹੈ। ਅੱਜ ਪੰਜਾਬ ਸਰਕਾਰ ਉਸ ਮਾਮਲੇ ਦੇ ਵਿੱਚ ਆਪਣਾ ਜਵਾਬ ਹੈ ਜਿਹੜਾ ਉਹ ਦੇ ਸਕਦੀ ਹੈ। ਹਾਲਾਂਕਿ ਕੋਰਟ ਵੱਲੋਂ 7 ਦਿਨ ਦਾ ਜਿਹੜਾ ਸਮਾਂ ਉਹ ਦਿੱਤਾ ਗਿਆ ਸੀ, ਪਰ ਜੋ ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ ਅੱਜ ਪੰਜਾਬ ਸਰਕਾਰ ਉਸ ਤੇ ਵੀ ਆਪਣਾ ਜਿਹੜਾ ਆ ਜਵਾਬ ਹੈ ਉਹ ਦਾਖਲ ਕਰ ਸਕਦੀ ਹੈ। ਔਰ ਜਿਸ ਨੂੰ ਲੈ ਕੇ ਜੋ ਮੇਰੇ ਕੋਲ ਜਾਣਕਾਰੀ ਹੈ, ਸ਼ਾਇਦ ਸਰਕਾਰ ਵੱਲੋਂ ਇੱਕ ਵਾਰੀ ਫਿਰ ਤੋਂ ਕੋਰੀ ਨਾ ਕਰ ਦਿੱਤੀ ਜਾਵੇਗੀ। ਬਾਕੀ ਰਿਪੋਰਟ ਜਦੋਂ ਸਬਮਿਟ ਹੁੰਦੀ ਹੈ, ਉਸ ਤੋਂ ਬਾਅਦ ਦੀ ਕੀ ਜਾਣਕਾਰੀ ਹੈ ਉਹ ਤੁਹਾਡੇ ਨਾਲ ਬਾਅਦ ਦੇ ਵਿੱਚ ਸਾਂਝੀ ਕਰਦੇ ਹਾਂ। ਪਰ ਜਿੱਥੋਂ ਤੱਕ ਲੱਗਦਾ ਆ ਕਿ ਇਸ ਵਾਰੀ ਵੀ ਪੰਜਾਬ ਸਰਕਾਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਈ ਨਾ ਕੋਈ ਹਵਾਲਾ ਦੇ ਕੇ, ਕੋਈ ਨਾ ਕੋਈ ਤੱਥ ਰਿਪੋਰਟਾਂ ਸਬਮਿਟ ਕਰਵਾਉਣ ਤੋਂ ਬਾਅਦ ਕੋਰੀ ਨਾ ਹੀ ਕਰੇਗੀ। ਸੋ ਪੰਜਾਬ ਦੇ ਵਿੱਚ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਵੱਲੋਂ ਆਪਣੇ ਜਿਹੜੀ ਉਹਨਾਂ ਤੇ ਤੀਜੀ ਵਾਰ ਜਿਹੜੀ NSA ਲਾਈ ਗਈ ਸੀ, ਉਸ ਮਾਮਲੇ ਦੇ ਵਿੱਚ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ। ਉਹਨਾਂ ਨੇ NSA ਨੂੰ ਪੂਰੀ ਤਰ੍ਹਾਂ ਗੈਰ ਕਾਨੂੰਨੀ ਦੱਸਿਆ ਆ। ਉਹਨਾਂ ਵੱਲੋਂ ਦਲੀਲ ਦਿੱਤੀ ਗਈ ਸੀ ਕਿ ਪੂਰੀ ਤਰ੍ਹਾਂ ਅਸੰਵਿਧਾਨਿਕ ਤੌਰ ਤੇ ਉਹਨਾਂ ਦੇ ਜਿਹੜੇ ਅਧਿਕਾਰ ਨੇ ਉਹਨਾਂ ਦੀ ਉਲੰਘਣਾ ਆ। ਹਾਲਾਂਕਿ ਇਸ ਮਾਮਲੇ 'ਚ ਪੰਜਾਬ ਸਰਕਾਰ ਤੇ ਜੁਰਮਾਨਾ ਵੀ ਲੱਗ ਚੁੱਕਿਆ ਆ। ਤੁਹਾਨੂੰ ਯਾਦ ਹੋਣਾ ਹੈ ਕਿ ਪਿਛਲੀ ਸੁਣਵਾਈ ਵੇਲੇ ਜਦੋਂ ਹਾਈ ਕੋਰਟ ਨੇ ਕਿਹਾ ਸੀ ਕਿ ਤੁਸੀਂ ਸਮੇਂ ਤੇ ਆਪਣਾ ਜਵਾਬ ਹੈ ਜਿਹੜਾ ਉਹ ਦਾਖਲ ਨਹੀਂ ਕਰਦੇ ਔਰ ਇਸ ਕਰਕੇ 10,000 ਰੁਪਏ ਦਾ ਜੁਰਮਾਨਾ ਪੰਜਾਬ ਸਰਕਾਰ ਨੂੰ ਹਾਈ ਕੋਰਟ ਦੇ ਵੱਲੋਂ ਲਾਇਆ ਗਿਆ ਸੀ। ਹਾਲਾਂਕਿ ਹੁਣ ਇਸ ਪੂਰੇ ਮਾਮਲੇ ਤੇ ਜੋ ਜਾਣਕਾਰੀ ਹੈ ਕਿ ਅੱਜ ਜਵਾਬ ਹੈ ਜਿਹੜਾ ਉਹ ਦਾਖਲ ਕੀਤਾ ਜਾਵੇਗਾ, ਕਿਉਂਕਿ ਵਕੀਲਾਂ ਨੇ ਸਮਾਂ ਮੰਗਿਆ ਸੀ ਉਸ ਰਿਪੋਰਟ ਨੂੰ ਪੜ੍ਹਨ ਨੂੰ ਲੈ ਕੇ ਤੇ ਅੱਜ ਉਹਦੇ ਤੇ ਸੁਣਵਾਈ ਹੈ। ਪਰ ਇਸ ਦੇ ਨਾਲ ਹੀ ਜੋ ਜਾਣਕਾਰੀ ਹੈ ਕਿ ਅੱਜ ਸ਼ਾਇਦ ਇਹਦੇ ਤੇ ਵੀ ਇਹ ਹੋ ਸਕਦੀ ਹੈ, ਡਿਸਕਸ਼ਨ ਹੋ ਸਕਦੀ ਹੈ ਕਿ ਅਗਲਾ ਸੈਸ਼ਨ ਜਿਹੜਾ ਆ ਉਹ ਅੰਮ੍ਰਿਤਪਾਲ ਸਿੰਘ ਖਾਲਸਾ ਉਹ ਅਟੈਂਡ ਕਰਦੇ ਆ ਜਾਂ ਨਹੀਂ ਕਰਦੇ। ਉਹਦੇ ਤੇ ਵੀ ਕਿਤੇ ਨਾ ਕਿਤੇ ਸੁਣਵਾਈ ਜਿਹੜੀ ਹੈ ਉਹ ਪੰਜਾਬ ਸਰਕਾਰ ਆਪਣਾ ਜਿਹੜਾ ਜਵਾਬ ਹੈ ਉਹ ਦੇ ਸਕਦੀ ਹੈ, ਕਿਉਂਕਿ ਪੰਜਾਬ ਸਰਕਾਰ ਦੇ ਉੱਤੇ ਇਹ ਸਾਰਾ ਕਾਰੋਬਾਰ ਕਾਰੋਗੁਜ਼ਾਰ ਹੈ ਵੀ ਉਹ ਆਪਣਾ ਜਵਾਬ ਹਾਂ ਦੇ ਵਿੱਚ ਦਿੰਦੇ ਆ ਜਾਂ ਨਾ ਦੇ ਵਿੱਚ ਦਿੰਦੇ ਆ। ਉਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਆਪਣਾ ਜਿਹੜਾ ਜਵਾਬ ਹੈ ਉਹ ਦਾਖਲ ਕੀਤਾ ਜਾਵੇਗਾ। ਹਾਲਾਂਕਿ ਪਹਿਲਾਂ ਜਦੋਂ ਸੈਸ਼ਨ ਹੋਇਆ ਸੀ, ਪਿਛਲੇ ਸੈਸ਼ਨ ਵੇਲੇ ਵੀ ਜਦੋਂ ਪਟੀਸ਼ਨ ਦਾਖਲ ਕੀਤੀ ਗਈ ਸੀ, 1 ਤਰੀਕ ਤੋਂ ਲੈ ਕੇ 19 ਦਸੰਬਰ ਤੱਕ ਉਹ ਸੈਸ਼ਨ ਚੱਲਿਆ ਸੀ ਔਰ ਲਗਾਤਾਰ ਸੁਣਵਾਈ ਚੱਲਦੀ ਰਹੀ ਅਖੀਰਲੇ ਦਿਨ ਤੱਕ। ਫਿਰ ਹਾਈ ਕੋਰਟ ਨੇ ਕਹਿ ਤਾ ਕਿ ਤੁਸੀਂ ਅਗਲੇ ਸੈਸ਼ਨ ਦੇ ਲਈ ਅਪਲਾਈ ਪਹਿਲਾਂ ਹੀ ਕਰ ਦਿਓ ਔਰ ਉਹ ਕਰ ਵੀ ਦਿੱਤਾ ਗਿਆ ਸੀ। 17 ਤਰੀਕ ਨੂੰ ਜਿੱਥੋਂ ਤੱਕ ਸਾਨੂੰ ਯਾਦ ਹੈ ਕਿ ਚਿੱਠੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਵੱਲੋਂ ਜੇਲ੍ਹ ਦੇ ਵਿੱਚੋਂ ਹੀ, ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉੱਥੋਂ ਹੀ ਗ੍ਰਹਿ ਸਕੱਤਰ ਪੰਜਾਬ ਨੂੰ ਤੇ ਇਸ ਤੋਂ ਇਲਾਵਾ ਕਈ ਹੋਰ ਆਗੂਆਂ ਨੂੰ ਜਿਹੜੇ ਕਿ ਇਸ ਚੀਜ਼ ਦੇ ਲਈ ਜ਼ਿੰਮੇਵਾਰ ਨੇ, ਉਹਨਾਂ ਨੂੰ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਸੀ ਕਿ ਭਾਈ ਮੈਂ ਸੈਸ਼ਨ ਵਿੱਚ ਜਿਹੜਾ ਅਗਲਾ ਸੈਸ਼ਨ ਜਦੋਂ ਵੀ ਹੋਵੇਗਾ ਉਹਦੇ ਵਿੱਚ ਸ਼ਾਮਲ ਹੋਣਾ ਆ। ਮਸਲੇ ਮੇਰੇ ਹਲਕੇ ਖਡੂਰ ਸਾਹਿਬ ਤੋਂ, ਚਾਹੇ ਉਹ ਨਸ਼ਿਆਂ ਦਾ ਮਸਲਾ ਹੋਵੇ, ਚਾਹੇ ਹੜ੍ਹਾਂ ਕਰਕੇ ਹੋਏ ਨੁਕਸਾਨ ਦਾ ਮਸਲਾ ਹੋਵੇ ਜਾਂ ਫਿਰ MP land ਦਾ ਜਿਹੜਾ ਫੰਡ ਆ ਉਹ ਮਸਲਾ ਹੋਵੇ, ਉਹ ਸਾਰੇ ਮਸਲੇ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਖਡੂਰ ਸਾਹਿਬ ਹਲਕੇ ਦੇ ਨਾਲ ਸੰਬੰਧਿਤ ਹੋਣ ਕਰਕੇ ਤੇ ਉਹਨਾਂ ਨੂੰ ਉਹ ਡਿਸਕਸ ਕਰਨ ਦੇ ਲਈ ਸੈਸ਼ਨ ਦੇ ਵਿੱਚ ਆਉਣਾ ਚਾਹੁੰਦੇ ਨੇ। ਇਸ ਦੇ ਲਈ ਉਹਨਾਂ ਨੇ ਕਿਹਾ ਹੈ ਕਿ ਮੈਨੂੰ ਇਜਾਜ਼ਤ ਹੈ ਜਿਹੜੀ ਉਹ ਦਿੱਤੀ ਜਾਣੀ ਚਾਹੀਦੀ ਹੈ। ਕੱਲ੍ਹ ਤੋਂ ਸੈਸ਼ਨ ਸ਼ੁਰੂ ਹੋ ਰਿਹਾ, ਬਜਟ ਸੈਸ਼ਨ, ਹੁਣ ਉਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਇਜਾਜ਼ਤ ਦਿੱਤੀ ਜਾਣੀ ਹੈ ਜਾਂ ਨਹੀਂ ਦਿੱਤੀ ਜਾਣੀ, ਉਹ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਇਹ ਅਧਿਕਾਰ ਦੇ ਦਿੱਤਾ ਸੀ, ਜਿਸ ਤੋਂ ਬਾਅਦ ਅੱਜ ਜਵਾਬ ਦਾਖਲ ਕਰਨ ਦੀ ਜਾਣਕਾਰੀ ਹੈ ਜਿਹੜੀ ਉਹ ਮਿਲ ਰਹੀ ਹੈ। ਵੈਸੇ 7 ਦਿਨਾਂ ਦੇ ਵਿੱਚ ਜਵਾਬ ਦਾਖਲ ਕਰਨ ਦੇ ਲਈ ਕਿਹਾ ਗਿਆ ਸੀ ਤੇ ਅੱਜ ਪੰਜਾਬ ਸਰਕਾਰ ਦੇ ਵੱਲੋਂ ਜਵਾਬ ਦਾਖਲ ਕਰ ਦਿੱਤਾ ਜਾਵੇਗਾ। ਪਿਛਲੇ ਸੈਸ਼ਨ ਵੇਲੇ ਪੰਜਾਬ ਸਰਕਾਰ ਨੇ ਤਿੰਨ ਵਾਰੀ ਜਵਾਬ ਹੈ ਜਿਹੜਾ ਹੁਣ ਤੱਕ ਦਾਖਲ ਕੀਤਾ ਹੈ, ਜਿਹਦੇ ਵਿੱਚ ਪਹਿਲੀ ਵਾਰ ਸੁਣਵਾਈ ਵੇਲੇ ਉਹਨਾਂ ਨੇ ਕਿਹਾ ਸੀ ਕਿ ਅੰਮ੍ਰਿਤਸਰ DC ਤੇ SSP Amritsar rural ਦੀ ਰਿਪੋਰਟ ਇਹ ਕਹਿੰਦੀ ਹੈ ਕਿ ਜਿਹੜਾ ਉਹਨਾਂ ਨੂੰ ਸੈਸ਼ਨ ਦੇ ਵਿੱਚ ਆਉਣ ਦੀ ਜਿਹੜੀ ਇਜਾਜ਼ਤ ਆ ਉਹ ਨਹੀਂ ਦੇਣੀ ਚਾਹੀਦੀ, ਇਸ ਦੇ ਨਾਲ ਖਤਰਾ ਹੋ ਸਕਦਾ ਹੈ, ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਉਹ ਵਿਗੜ ਸਕਦਾ ਹੈ। ਫਿਰ ਹੋਰ ਸੁਣਵਾਈਆਂ ਹੋਈਆਂ ਤੇ ਇਸ ਤੋਂ ਬਾਅਦ ਪੰਜਾਬ ਸਰਕਾਰ ਨੇ ਕਿਹਾ ਕਿ ਜੇ ਅੰਮ੍ਰਿਤਪਾਲ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਬੋਲਦੇ ਹਨ ਤਾਂ ਉਹਨਾਂ ਦੇ ਬੋਲਾਂ ਦੇ ਨਾਲ ਪੰਜਾਬ ਦੇ ਪਾਣੀਆਂ ਨੂੰ ਅੱਗ ਲੱਗ ਸਕਦੀ ਹੈ। ਮਤਲਬ ਕਿ ਸਿੱਧਾ ਸਿੱਧਾ ਪੰਜਾਬ ਸਰਕਾਰ ਨੇ ਕਹਿ ਦਿੱਤਾ ਹੈ ਹੁਣ ਤੱਕ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਆਉਣ ਦੇ ਨਾਲ, ਉਹਨਾਂ ਦੇ ਸੈਸ਼ਨ ਅਟੈਂਡ ਕਰਨ ਦੇ ਨਾਲ, ਜਦੋਂ ਉਹ ਬੋਲਦੇ ਨੇ ਤਾਂ ਉਸ ਦੇ ਨਾਲ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਖਰਾਬ ਹੋ ਸਕਦੇ ਨੇ। ਤੇ ਇਸੇ ਕਰਕੇ ਪੰਜਾਬ ਸਰਕਾਰ ਦੇ ਵੱਲੋਂ ਆਪਣੀਆਂ ਰਿਪੋਰਟਾਂ ਦੇ ਵਿੱਚ ਮਤਲਬ ਕਿ ਨਾ ਪੱਖੀ ਜਵਾਬ ਹੀ ਜਿਹੜਾ ਹੁਣ ਤੱਕ ਦਿੱਤਾ ਗਿਆ ਹੈ। ਫਿਰ ਇਸ ਤੋਂ ਬਾਅਦ ਜਦੋਂ ਹੋਰ ਇੱਕ ਵਾਰ ਜਵਾਬ ਮੰਗਿਆ ਗਿਆ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਵੱਲੋਂ, ਉਹਨਾਂ ਦੇ ਵਕੀਲਾਂ ਦੇ ਵੱਲੋਂ, ਉਹਨਾਂ ਦੀ ਟੀਮ ਦੇ ਵੱਲੋਂ, ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਇੱਕ ਲਿਸਟ ਨਾਲ ਅਟੈਚ ਕਰਕੇ ਕਿਹਾ ਸੀ ਕਿ ਪੰਜਾਬ ਦੇ ਵਿੱਚ 15 ਲੋਕਾਂ ਦੀ ਜਾਨ ਨੂੰ ਖਤਰਾ ਹੈ ਅੰਮ੍ਰਿਤਪਾਲ ਸਿੰਘ ਤੋਂ, ਉਸ ਦੇ ਸਾਥੀਆਂ ਤੋਂ, ਉਹ ਇਹਨਾਂ ਦੇ ਮਰਡਰ ਕਰਨ ਦੀ ਪਲੈਨਿੰਗ ਕਰ ਰਹੇ ਨੇ ਤੇ ਇਸ ਦੇ ਨਾਲ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਖਰਾਬ ਹੋ ਸਕਦੇ ਨੇ। ਤੇ ਇਸ ਤੋਂ ਬਾਅਦ ਇਹ ਮਾਮਲਾ ਸੀ ਜਿਹੜਾ ਉਹ ਠੰਡੇ ਬਸਤੇ ਦੇ ਵਿੱਚ ਪੈ ਗਿਆ ਸੀ, ਯਾਨੀ ਕਿ ਪੰਜਾਬ ਸਰਕਾਰ ਨੇ ਜੋ ਜਵਾਬ ਦਿੱਤਾ ਸੀ ਉਸ ਤੋਂ ਬਾਅਦ ਪੈਰੋਲ ਤੇ ਇਹ ਮੰਨਿਆ ਗਿਆ ਕਿ ਸ਼ਾਇਦ ਨਹੀਂ ਮਿਲੇਗੀ। ਪਰ ਹੁਣ ਅੱਜ ਕਿਉਂਕਿ 7 ਦਿਨ ਦਾ ਸਮਾਂ ਸੀ ਪੰਜਾਬ ਸਰਕਾਰ ਦੇ ਕੋਲ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਕਿ ਅੱਜ ਜਿਹੜਾ ਜਵਾਬ ਹੈ ਪੰਜਾਬ ਸਰਕਾਰ ਅੰਮ੍ਰਿਤਪਾਲ ਸਿੰਘ ਦੇ ਪਰੋਲ ਨੂੰ ਲੈ ਕੇ, ਉਸ ਮਸਲੇ ਨੂੰ ਲੈ ਕੇ ਦਿੰਦੀ ਹੈ, ਕੀ ਫੈਸਲਾ ਹੁੰਦਾ ਹੈ ਉਹ ਰਿਪੋਰਟ ਤੋਂ ਬਾਅਦ ਪਤਾ ਲੱਗੇਗਾ। ਪਰ ਪਰੋਲ ਦੇ ਨਾਲ ਨਾਲ ਜਿਹੜਾ ਸਭ ਤੋਂ ਇੰਪੋਰਟੈਂਟ ਮਸਲਾ ਉਹ ਇਹ ਹੈ ਕਿ ਤੀਜੀ ਵਾਰੀ NSA ਲਾਉਣ ਨੂੰ ਲੈ ਕੇ, ਮੈਂ ਇਸ ਕਰਕੇ ਵੀ ਇਹਦਾ ਜ਼ਿਕਰ ਕਰ ਰਿਹਾ ਕਿ ਹੁਣ ਅਪ੍ਰੈਲ ਦੇ ਵਿੱਚ ਉਹ NSA ਜਿਹੜੀ ਤੀਜੀ ਵਾਰ ਹੈ ਉਹ ਖਤਮ ਹੋ ਜਾਣੀ ਹੈ। ਸੋ ਕੀ ਇਹ ਮੰਨਿਆ ਜਾਵੇ ਕਿ ਇੱਕ ਵੱਡਾ ਆਧਾਰ ਜੋ ਵੀ ਅੱਜ ਪੰਜਾਬ ਸਰਕਾਰ ਇਹਦੇ ਤੇ ਜਵਾਬ ਦਾਖਲ ਕਰਦੀ ਹੈ ਜਾਂ ਜੋ ਜਵਾਬ ਪਹਿਲਾਂ ਦਿੱਤਾ ਗਿਆ ਸੀ ਜਿਸ ਨੂੰ ਵਕੀਲਾਂ ਨੇ ਸਟੱਡੀ ਕੀਤਾ, ਉਸ ਤੋਂ ਕੀ ਇਹ ਮੰਨਿਆ ਜਾ ਸਕਦਾ ਆ ਕਿ ਅਗਲੀ ਵਾਰੀ NSA ਲਾਉਣ ਦਾ ਆਧਾਰ ਪੰਜਾਬ ਸਰਕਾਰ ਹੋਰ ਬਣਾਵੇਗੀ ਜਾਂ ਅੰਮ੍ਰਿਤਪਾਲ ਸਿੰਘ ਦੇ ਵਕੀਲਾਂ ਵੱਲੋਂ ਵੀ ਕਿਸੇ ਤਰ੍ਹਾਂ ਦੀ ਕੋਈ ਤਿਆਰੀ ਉਸ ਹਿਸਾਬ ਦੇ ਨਾਲ ਲੀਗਲੀ ਕਰ ਲਈ ਜਾਵੇਗੀ ਕਿ ਜੇਕਰ ਚੌਥੀ ਵਾਰ NSA ਲੱਗਦੀ ਹੈ ਤਾਂ ਉਸ ਚੀਜ਼ ਨੂੰ ਫੇਸ ਕਿਵੇਂ ਕੀਤਾ ਜਾਵੇ, ਉਸ ਨੂੰ ਕਾਊਂਟਰ ਕਿਵੇਂ ਕੀਤਾ ਜਾਵੇ, ਇਹ ਬੜਾ ਅਹਿਮ ਹੈ। ਪਰ ਕੁੱਲ ਮਿਲਾ ਕੇ ਸਵਾਲ ਬਹੁਤ ਸਾਰੇ ਅੰਮ੍ਰਿਤਪਾਲ ਸਿੰਘ ਦੇ ਮਸਲੇ ਨੂੰ ਲੈ ਕੇ ਖੜੇ ਹੁੰਦੇ ਨੇ ਕਿ ਪਿਛਲੀ ਵਾਰ ਵੀ ਪਰੋਲ ਨਹੀਂ ਮਿਲੀ ਸੈਸ਼ਨ 'ਚ ਸ਼ਾਮਲ ਹੋਣ ਨੂੰ ਲੈ ਕੇ, ਔਰ ਤਰਕ ਉਹਦੇ ਵਿੱਚ ਇਹ ਦਿੱਤੇ ਗਏ ਕਿ ਕਿਸ ਤਰ੍ਹਾਂ ਇੰਜੀਨੀਅਰ ਰਸ਼ੀਦ ਵਾਲੇ ਮਸਲੇ ਦਾ ਜ਼ਿਕਰ ਕਰਕੇ ਕਿ ਜੋ ਜੰਮੂ ਕਸ਼ਮੀਰ ਤੋਂ ਮੈਂਬਰ ਪਾਰਲੀਮੈਂਟ ਨੇ ਇੰਜੀਨੀਅਰ ਰਸ਼ੀਦ, ਜਿਨ੍ਹਾਂ ਤੇ ਯੂਆਪਾ ਦੇ ਕੇਸ 'ਚ ਉਹ ਜੇਲ੍ਹ ਦੇ ਵਿੱਚ ਬੰਦ ਨੇ, ਪਰ ਉਹਨਾਂ ਨੂੰ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਨੂੰ ਲੈ ਕੇ ਜ਼ਮਾਨਤ ਮਿਲਦੀ ਹੈ, ਪਰੋਲ ਮਿਲਦੀ ਹੈ ਔਰ ਉਹ ਬਾਹਰ ਆ ਕੇ ਸੈਸ਼ਨ ਤਿੰਨ ਵਾਰੀ ਹੁਣ ਤੱਕ ਅਟੈਂਡ ਕਰ ਚੁੱਕੇ ਨੇ, ਪਿਛਲੇ ਦੇ ਵਿੱਚ ਵੀ ਉਹ ਸ਼ਾਮਲ ਹੋ ਚੁੱਕੇ ਨੇ। ਪਰ ਕਾਨੂੰਨੀ ਤੌਰ ਤੇ ਇੱਕ ਵਾਰ ਪਹਿਲਾਂ ਵੀ ਤੁਹਾਡੇ ਨਾਲ ਜ਼ਿਕਰ ਕੀਤਾ ਸੀ ਕਿ ਕਾਨੂੰਨੀ ਤੌਰ ਤੇ ਅੜਚਣ ਇੱਕ ਆਉਂਦੀ ਹੈ ਕਿ ਯੂਆਪਾ ਦੇ ਕੇਸ ਦੇ ਵਿੱਚ ਮਸਲਾ ਹੋਰ ਹੋ ਜਾਂਦਾ ਹੈ ਔਰ NSA ਵਾਲਾ ਕੇਸ ਜਿਹੜਾ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਉੱਤੇ ਨੈਸ਼ਨਲ ਸਿਕਿਉਰਿਟੀ ਨੂੰ ਲੈ ਕੇ ਆ, ਉਸ ਦੇ ਵਿੱਚ ਹੋਰ ਹੋ ਜਾਂਦਾ। ਜਦੋਂ ਇਸ ਤਰ੍ਹਾਂ ਦੀ ਚਰਚਾ ਹੁੰਦੀ ਹੈ ਤੇ ਫਿਰ ਲੋਕ ਇਹ ਵੀ ਕਹਿੰਦੇ ਨੇ ਕਿ NSA ਜਿਸ ਬੰਦੇ ਦੇ ਉੱਤੇ ਲੱਗੀ ਹੋਵੇ, ਉਹ ਪਰੋਲ ਤੇ ਬਾਹਰ ਆ ਕੇ ਸੈਸ਼ਨ ਸ਼ਾਮਲ ਨਹੀਂ ਹੋ ਸਕਦਾ, ਇਹ ਲੀਗਲ ਹੈ। ਤੇ ਫਿਰ ਇਲੈਕਸ਼ਨ ਲੜਨ ਦੀ ਇਜਾਜ਼ਤ ਵੀ ਕਿਉਂ ਦਿੱਤੀ ਜਾਂਦੀ ਹੈ? ਉਹ ਵੀ ਨਾ ਦਿੱਤੀ ਜਾਵੇ ਕਿ ਜੇ ਇੱਕ ਬੰਦੇ ਤੇ NSA ਲੱਗੀ ਹੈ, ਉਹ ਇਲੈਕਸ਼ਨ ਲੜ ਰਿਹਾ ਹੈ, ਜੇ ਉਹ ਕੱਲ੍ਹ ਨੂੰ ਇਲੈਕਸ਼ਨ ਜਿੱਤ ਜਾਂਦਾ ਹੈ, ਜੇਕਰ ਉਹਨੂੰ ਪਰੋਲ ਤੇ ਬਾਹਰ ਆਉਣ ਦੇ ਲਈ ਜਾਂ ਉਹ ਸੈਸ਼ਨ ਅਟੈਂਡ ਕਰਨ ਦੇ ਲਈ ਜ਼ਮਾਨਤ ਹੀ ਨਹੀਂ ਮਿਲਣੀ, ਤਾਂ ਫਿਰ ਉੱਥੇ ਹੱਕਾਂ ਦੀ ਗੱਲ ਦੀ ਕਿੱਥੇ ਰਹਿ ਜਾਂਦੀ ਹੈ ਗੱਲ? ਸੋ ਇਹ ਵੀ ਇੱਕ ਵੱਡੀ ਚਰਚਾ ਦਾ ਵਿਸ਼ਾ ਆ, ਕਿਤੇ ਨਾ ਕਿਤੇ ਇਹ ਬਣ ਜਾਂਦਾ ਆ, ਚਰਚਾ ਬਹੁਤ ਵੱਡੀ ਹੋ ਜਾਂਦੀ ਹੈ। ਪਰ ਕਿਹੜਾ ਆਧਾਰ ਬਣਾ ਕੇ ਅੱਜ ਪੰਜਾਬ ਸਰਕਾਰ ਇਸ ਚੀਜ਼ ਨੂੰ ਫੇਸ ਕਰੇਗੀ, ਕਾਊਂਟਰ ਕਰੇਗੀ? ਜੇਕਰ ਚੌਥੀ ਵਾਰੀ NSA ਹੁਣ ਲੱਗਦੀ ਹੈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਉੱਤੇ, ਤਾਂ ਪੰਜਾਬ ਸਰਕਾਰ ਦੇ ਵੱਲੋਂ ਉਸ ਤੇ ਕੀ ਕੁਝ ਰਿਪੋਰਟਾਂ ਪੇਸ਼ ਕੀਤੀਆਂ ਜਾਣਗੀਆਂ, ਪੰਜਾਬ ਦੇ ਹਾਲਾਤਾਂ ਨੂੰ ਕਿਸ ਤਰ੍ਹਾਂ ਦਿਖਾਇਆ ਜਾਵੇਗਾ ਤਾਂ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਰਹਿਣ ਤੇ ਪੰਜਾਬ ਦੇ ਵਿੱਚ ਐਂਟਰੀ ਜਾਂ ਸੈਸ਼ਨ ਜਦੋਂ ਹੁੰਦਾ ਉਹਨਾਂ ਦੇ ਵਿੱਚ ਐਂਟਰੀ ਨਾ ਹੋਵੇ। ਸੋ ਜੇ ਇਨ ਕੇਸ ਅਪ੍ਰੈਲ ਦੇ ਵਿੱਚ, ਜਿਹੜੀ ਕਿ ਰਿਪੋਰਟਾਂ ਦੇ ਆਧਾਰ ਤੇ ਆਪਾਂ ਕਹਿ ਰਹੇ ਹਾਂ ਕਿ ਜੇਕਰ ਚੌਥੀ ਵਾਰ NSA ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਹਨੂੰ ਚੈਲੰਜ ਪਹਿਲਾਂ ਹੀ ਕਰ ਲਿਆ ਜਾਵੇ। ਅੰਮ੍ਰਿਤਪਾਲ ਸਿੰਘ ਦੀ ਜਿਹੜੀ ਟੀਮ ਹੈ, ਉਹ ਇਸ ਚੀਜ਼ ਦੇ ਉੱਤੇ ਪੂਰੀ ਤਰ੍ਹਾਂ ਗੌਰ ਕਰ ਰਹੀ ਹੈ। ਪਰ ਕੁੱਲ ਮਿਲਾ ਕੇ ਮਸਲਾ ਪਰੋਲ ਤੇ ਆ ਕੇ ਪਾਰਲੀਮੈਂਟ ਦੇ ਸੈਸ਼ਨ 'ਚ ਸ਼ਾਮਲ ਹੋਣ ਦਾ ਵੀ ਹੈ। ਹਾਲਾਂਕਿ ਇੱਕ ਹੋਰ ਲੀਗਲ ਐਸਪੈਕਟ ਇਹ ਵੀ ਕਹਿੰਦੇ ਨੇ ਕਿ ਜੇਕਰ 60 ਦਿਨਾਂ ਤੋਂ ਜ਼ਿਆਦਾ ਇੱਕ ਮੈਂਬਰ ਪਾਰਲੀਮੈਂਟ ਜਿਹੜਾ ਗੈਰ ਹਾਜ਼ਰ ਰਹਿੰਦਾ ਹੈ, ਤਾਂ ਉਸ ਦੀ ਜਿਹੜੀ ਮੈਂਬਰਸ਼ਿਪ ਆ ਉਹ ਰੱਦ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਇਤਿਹਾਸ ਦੇ ਵਿੱਚ ਕਦੇ ਵੀ ਇਦਾਂ ਦਾ ਹੋਇਆ ਨਹੀਂ, ਕੋਈ ਮੈਂਬਰ ਇੰਨਾ ਲੰਮਾ ਸਮਾਂ ਜਾਂ 60 ਦਿਨ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਜਾਂ ਐਜ਼ ਏ ਮੈਂਬਰ ਉਹ ਗੈਰ ਹਾਜ਼ਰ ਨਹੀਂ ਹੋਇਆ ਤੇ ਨਾ ਹੀ ਕਿਸੇ ਦੀ ਮੈਂਬਰਸ਼ਿਪ ਆ ਜਿਹੜੀ ਹੁਣ ਤੱਕ ਰੱਦ ਹੋਈ ਆ। ਪਰ ਅੰਮ੍ਰਿਤਪਾਲ ਸਿੰਘ ਕੇਸ ਦੇ ਵਿੱਚ ਹੁਣ ਤੱਕ 32 ਦਿਨ ਆ ਜਿਹੜੇ ਉਹ ਹੋ ਚੁੱਕੇ ਨੇ। 32 ਦਿਨਾਂ ਤੋਂ ਲਗਾਤਾਰ ਉਹ ਸੈਸ਼ਨ ਜਦੋਂ ਤੋਂ ਸ਼ੁਰੂ ਹੋਏ ਨੇ, ਉਹ ਗੈਰ ਹਾਜ਼ਰ ਨੇ। ਜੇ ਉਹਨਾਂ ਨੂੰ ਇਜਾਜ਼ਤ ਇਸ ਸੈਸ਼ਨ ਦੇ ਵਿੱਚ, ਬਜਟ ਸੈਸ਼ਨ ਦੇ ਵਿੱਚ ਨਹੀਂ ਮਿਲਦੀ, ਤਾਂ ਇਹ ਜਿੰਨੇ ਦਿਨਾਂ ਦਾ ਵੀ ਸੈਸ਼ਨ ਹੁੰਦਾ ਆ, ਉਹ ਵੀ ਦਿਨ ਗੈਰ ਹਾਜ਼ਰ ਮੰਨੇ ਜਾਣਗੇ ਤੇ ਕਿਤੇ ਨਾ ਕਿਤੇ ਅੰਮ੍ਰਿਤਪਾਲ ਸਿੰਘ ਦੇ ਲਈ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧ ਸਕਦੀਆਂ ਨੇ। ਉਹਨਾਂ ਦੀ ਮੈਂਬਰਸ਼ਿਪ ਆ ਜਿਹੜੀ ਉਹ ਰੱਦ ਹੋਣ ਦੀ ਜਿਹੜੀ ਨੌਬਤ ਆ ਉਹ ਵੀ ਆ ਸਕਦੀ ਆ। ਤੇ ਫਿਰ ਕਿਤੇ ਨਾ ਕਿਤੇ ਫਿਰ ਜੇਕਰ ਸੀਟ ਖਾਲੀ ਹੁੰਦੀ ਹੈ, ਮੈਂਬਰਸ਼ਿਪ ਰੱਦ ਹੁੰਦੀ ਹੈ, ਤਾਂ ਉਸ ਨੂੰ ਲੈ ਕੇ ਫਿਰ ਕਿਸ ਤਰ੍ਹਾਂ ਦੇ ਮਾਹੌਲ ਬਣਦਾ ਆ, ਉਹ ਵੀ ਕਾਫੀ ਸੋਚਣ ਤੇ ਵਿਚਾਰਨ ਵਾਲਾ ਵਿਸ਼ਾ ਆ। ਪਰ ਕਿਤੇ ਨਾ ਕਿਤੇ ਅੰਮ੍ਰਿਤਪਾਲ ਸਿੰਘ ਦੇ ਵਕੀਲਾਂ ਦੇ ਵੱਲੋਂ ਪਹਿਲਾਂ ਹੀ ਉਸ ਚੀਜ਼ ਨੂੰ ਕਾਊਂਟਰ ਕਰਨ ਦੇ ਲਈ ਜਿਹੜੀਆਂ ਪਲੈਨਿੰਗਾਂ ਨੇ ਉਹ ਕੀਤੀਆਂ ਜਾਣਗੀਆਂ ਕਿ ਉਹਨਾਂ ਦੇ ਉੱਤੇ ਚੌਥੀ ਵਾਰ NSA ਨਾ ਲੱਗੇ ਤੇ ਉਹ ਆਪਣੇ ਆਪ ਜਾਂ ਪੰਜਾਬ ਸਰਕਾਰ ਜਦੋਂ ਵੀ ਉਹਨਾਂ ਨੂੰ ਇਜਾਜ਼ਤ ਦਿੰਦੀ ਹੈ ਆ ਕੇ ਸੈਸ਼ਨ ਅਟੈਂਡ ਕਰਨ। ਹੁਣ ਸਾਰਾ ਮਸਲਾ ਖੜਿਆ ਹੋਇਆ ਹੈ ਪੰਜਾਬ ਸਰਕਾਰ ਦੇ ਉੱਤੇ ਤੇ ਪੰਜਾਬ ਸਰਕਾਰ ਇਸ ਮਾਮਲੇ ਦੇ ਵਿੱਚ ਅੱਜ ਆਪਣਾ ਕੀ ਫੈਸਲਾ ਸੁਣਾਉਂਦੀ ਆ, ਹਾਈ ਕੋਰਟ ਦੇ ਵੱਲੋਂ ਕੀ ਕੁਝ ਸੁਣਾਉਣ ਨੂੰ ਮਿਲਦਾ ਆ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਬਾਅਦ ਦੇ ਵਿੱਚ। ਜੁੜੀ ਹੋਈ ਹੈ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਕੇਸ ਦੇ ਨਾਲ। ਪੰਜਾਬ ਦੀ ਨਾਭਾ ਜੇਲ੍ਹ ਦੇ ਵਿੱਚ ਬੰਦ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਪੰਜਾਬ ਵਿਜੀਲੈਂਸ ਵੱਲੋਂ ਅਦਾਲਤ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਵਿਜੀਲੈਂਸ ਨੇ ਮਜੀਠੀਆ ਦੇ ਸਾਥੀ ਹਰਪ੍ਰੀਤ ਗੁਲਾਟੀ ਖਿਲਾਫ ਸਪਲੀਮੈਂਟਰੀ ਚਲਾਨ ਪੇਸ਼ ਕੀਤਾ ਆ। ਜਾਣਕਾਰੀ ਮੁਤਾਬਕ ਵਿਜੀਲੈਂਸ ਦੇ ਅਧਿਕਾਰੀ ਇੱਕ ਵੱਡਾ ਟਰੰਕ ਲੈ ਕੇ ਅਦਾਲਤ ਪਹੁੰਚੇ, ਜਿਸ ਵਿੱਚ ਸਪਲੀਮੈਂਟਰੀ ਚਲਾਨ ਦੀਆਂ ਕਾਪੀਆਂ ਰੱਖੀਆਂ ਹੋਈਆਂ ਸਨ। ਜਾਣਕਾਰੀ ਮੁਤਾਬਕ ਇਸ ਚਲਾਨ ਦੇ ਵਿੱਚ 11,000 ਤੋਂ ਵੱਧ ਪੇਜ ਜਿਹੜੇ ਸ਼ਾਮਲ ਨੇ। ਵਿਜੀਲੈਂਸ ਵੱਲੋਂ ਮਿਲੀ ਜਾਣਕਾਰੀ ਅਨੁਸਾਰ ਸਪਲੀਮੈਂਟਰੀ ਚਲਾਨ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਅਤੇ ਹਰਪ੍ਰੀਤ ਗੁਲਾਟੀ ਦੇ ਆਪਸੀ ਲੈਣ ਦੇਣ ਦਾ ਵਿਸਤਾਰ ਦੇ ਨਾਲ ਜ਼ਿਕਰ ਕੀਤਾ ਗਿਆ ਆ। ਦਸਤਾਵੇਜ਼ਾਂ ਵਿੱਚ ਸਾਲ 2008 ਤੋਂ ਲੈ ਕੇ 2017 ਵਿਚਕਾਰ ਦੋਹਾਂ ਧਿਰਾਂ ਦੇ ਵਿੱਚ ਹੋਏ ਵਿੱਤੀ ਲੈਣ ਦੇਣ ਅਤੇ ਬੈਂਕ ਖਾਤਿਆਂ ਰਾਹੀਂ ਹੋਈ ਟ੍ਰਾਂਜੈਕਸ਼ਨ ਦਾ ਵੇਰਵਾ ਦਿੱਤਾ ਗਿਆ ਆ। ਵਿਜੀਲੈਂਸ ਦਾ ਦਾਅਵਾ ਆ ਕਿ ਜਾਂਚ ਦੌਰਾਨ 10 ਕਰੋੜ ਰੁਪਏ ਤੋਂ ਵੱਧ ਦੇ ਲੈਣ ਦੇਣ ਸਾਹਮਣੇ ਆਏ ਹਨ, ਜਿਨ੍ਹਾਂ ਬਾਰੇ ਹਰਪ੍ਰੀਤ ਗੁਲਾਟੀ ਕੋਈ ਵੀ ਜਿਹੜੀ ਆ ਜਾਣਕਾਰੀ ਨਹੀਂ ਦੇ ਸਕੇ ਅਤੇ ਇਹ ਰਕਮ ਕਿੱਥੇ ਵਰਤੀ ਗਈ, ਉਸ ਬਾਰੇ ਵਿੱਚ ਵੀ ਉਹਨਾਂ ਨੇ ਨਹੀਂ ਦੱਸਿਆ। ਚਲਾਨ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ ਬਿਕਰਮ ਸਿੰਘ ਮਜੀਠੀਆ ਦਾ ਦਿੱਲੀ ਵਿੱਚ ਸਥਿਤ ਬੰਗਲਾ ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਮੌਜੂਦ ਪ੍ਰਾਪਰਟੀ ਇਹਨਾਂ ਹੀ ਪੈਸਿਆਂ ਦੇ ਨਾਲ ਖਰੀਦੀ ਗਈ ਦੱਸੀ ਜਾ ਰਹੀ ਹੈ। ਮਾਮਲੇ ਦੀ ਸੁਣਵਾਈ ਦੌਰਾਨ ਅਦਾਲਤ ਵੱਲੋਂ ਚਲਾਨ ਦੀ ਜਾਂਚ ਕੀਤੀ ਜਾਵੇਗੀ, ਜਦਕਿ ਵਿਜੀਲੈਂਸ ਇਸ ਕੇਸ ਦੇ ਨਾਲ ਜੁੜੀਆਂ ਹੋਰ ਕੜੀਆਂ ਖੰਗਾਲ ਰਹੀ ਹੈ। ਹੁਣ ਇਸ ਮਾਮਲੇ ਦੇ ਵਿੱਚ ਅਗਲੀ ਰਿਪੋਰਟ ਕੀ ਕਹਿੰਦੀ ਹੈ ਕਿ ਹਰਪ੍ਰੀਤ ਗੁਲਾਟੀ, ਜਿਹੜੇ ਕਿ ਬਿਕਰਮ ਸਿੰਘ ਮਜੀਠੀਆ, ਉਹਨਾਂ ਦਾ 2008 ਤੋਂ ਲੈ ਕੇ 2017 ਤੱਕ ਜੋ ਵੀ ਲੈਣ ਦੇਣ ਹੋਇਆ ਹੈ, ਕਿ ਉਸ ਨੂੰ ਕਿਸ ਤਰੀਕੇ ਦੇ ਨਾਲ ਪੇਸ਼ ਕਰਦੀ ਹੈ ਤੇ ਹਰਪ੍ਰੀਤ ਗੁਲਾਟੀ ਦੇ ਵੱਲੋਂ ਕੀ ਕੁਝ ਜਵਾਬ ਹੈ ਜਿਹੜੇ ਉਹ ਦਿੱਤੇ ਜਾਣਗੇ। ਹਾਲਾਂਕਿ ਉਹਨਾਂ ਦੇ ਵੱਲੋਂ ਕੋਈ ਜਵਾਬ ਇਸ ਮਾਮਲੇ ਦੇ ਵਿੱਚ ਨਹੀਂ ਦਿੱਤਾ ਗਿਆ ਤੇ ਹੁਣ ਵਿਜੀਲੈਂਸ ਇਹ ਕਹਿ ਰਹੀ ਹੈ ਕਿ ਇਸ ਪੈਸੇ ਦੇ ਨਾਲ ਹੀ ਬਿਕਰਮ ਸਿੰਘ ਮਜੀਠੀਆ ਨੇ ਦਿੱਲੀ ਦੇ ਵਿੱਚ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜੀ ਆ ਉਹ ਪ੍ਰਾਪਰਟੀ ਖਰੀਦੀ ਹੈ। ਹੁਣ ਇਸ ਮਾਮਲੇ ਦੇ ਵਿੱਚ ਕੀ ਕੁਝ ਨਵਾਂ ਨਿਕਲ ਕੇ ਸਾਹਮਣੇ ਆਉਂਦਾ ਆ, ਇਹ ਤਾਂ ਬਾਅਦ ਦੀਆਂ ਰਿਪੋਰਟਾਂ ਹੀ ਦੱਸਣਗੀਆਂ। ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਦੇਖਦੇ ਰਹੋ Senior Punjab TV.